ਖਿਲਾਫ ਲੜਨ ਦੇ ਦਾਅਵੇ ਕਰਨ ਵਾਲੇ ਨਰਿੰਦਰ ਮੋਦੀ ਜੀ ਦੀ ਪੋਲ ਤਾਂ ਪਹਿਲੇ ਮੀਂਹ ਨੇ ਹੀ ਖੋਲ੍ਹ ਦਿੱਤੀ। ਅੱਜ ਅਸੀਂ ਦੇਖ ਰਹੇ ਹਾਂ ਕਿਵੇਂ ਜਿਹੜੀ ਪਾਰਲੀਮੈਂਟ ਦੀ ਨਵੀਂ ਬਿਲਡਿੰਗ ਬਣੀ ਹੈਗੀ ਹੈ, ਉਹ ਅੱਜ ਪਹਿਲੀ ਬਾਰਿਸ਼ ਦੇ ਵਿੱਚ ਹੀ ਚੋ ਰਹੀ ਹੈ। ਪਿਛਲੇ ਸਾਲ ਵੀ ਇਹੋ ਜਿਹੇ ਕੁਝ ਵਿਜ਼ੂਅਲ ਆਏ ਸੀ। ਇੰਨਾ ਹੀ ਨਹੀਂ ਹੈ, ਪਿਛਲੇ ਦਿਨ ਹੀ ਅਸੀਂ ਦੇਖਿਆ ਕਿ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਦੀ ਜਿਹੜੀ ਛੱਤ ਉਹ ਡਿੱਗ ਪਈ। ਇਹਨਾਂ ਬਾਰਿਸ਼ਾਂ ਦੇ ਵਿੱਚ ਕਈ ਉਹ ਪੁਲ ਡਿੱਗ ਪਏ ਜਿਹੜੇ ਨਰਿੰਦਰ ਮੋਦੀ ਜੀ ਨੇ ਬਣਾਏ ਸੀ। ਨਾ ਕੇਵਲ ਲੋਕਤੰਤਰ ਦਾ ਮੰਦਰ ਬਲਕਿ ਰਾਮ ਮੰਦਰ ਬਣਾਇਆ, ਉੱਥੇ ਵੀ ਛੱਤ ਚੋ ਰਹੀ ਹੈਗੀ ਹੈ। ਇਸ ਤੋਂ ਵੱਡਾ ਭ੍ਰਿਸ਼ਟਾਚਾਰ ਦਾ ਸਬੂਤ ਹੋਰ ਕੀ ਹੋਏਗਾ ਕਿ ਮੂੰਹ ਮੇ ਰਾਮ ਰਾਮ, ਬਗਲ ਮੇ ਛੁਰੀ। ਗੱਲਾਂ ਤੁਸੀਂ ਕਰਪਸ਼ਨ ਦੇ ਖਿਲਾਫ ਲੜਨ ਦੀਆਂ ਕਰਦੇ ਹੋ, ਜਦ ਕਿ ਤੁਹਾਡੇ ਪੈਰ ਪੈਰ ਦੇ ਉੱਤੇ ਜਿਹੜਾ ਹੈਗਾ ਉਹ ਕਰਪਸ਼ਨ ਦਾ ਭਰੀ ਪਈ ਹੈਗੀ ਹੈ। ਜਿਹੜੇ ਪਾਸੇ ਮਰਜ਼ੀ ਦੇਖ ਲਓ, ਜਿੰਨੇ ਵੱਡੇ ਘਪਲੇ ਨਰਿੰਦਰ ਮੋਦੀ ਜੀ ਦੀ ਸਰਕਾਰ ਦੇ ਵਿੱਚ ਹੋਏ ਹੈ, ਹਿੰਦੁਸਤਾਨ ਦੇ ਇਤਿਹਾਸ 'ਚ ਕਦੇ ਹੋਏ ਨਹੀਂ ਹੈ। ਪਿਛਲੇ ਦਿਨੀ ਸੁਪਰੀਮ ਕੋਰਟ ਦੇ ਵਿੱਚ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਇਆ, ਜਦੋਂ ਇਲੈਕਟੋਰਲ ਬੌਂਡ ਦਾ ਜਿਹੜਾ ਸਕੈਮ ਹੈ ਉਹ ਸਾਹਮਣੇ ਆਇਆ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈਗਾ ਕਿ ਬੀਜੇਪੀ ਦਾ ਮਤਲਬ ਹੈ ਭ੍ਰਿਸ਼ਟਾਚਾਰੀ ਜਨਤਾ ਪਾਰਟੀ, ਔਰ ਇਹਦੀ ਪੋਲ ਤੇ ਅੱਜ ਪਾਰਲੀਮੈਂਟ ਦੀ ਬਿਲਡਿੰਗ ਜਦੋਂ ਚੋ ਰਹੀ ਸੀ, ਉੱਥੇ ਮੀਂਹ ਦੀਆਂ ਬੂੰਦਾਂ ਦੇ ਨਾਲ ਉਹ ਚੋਣਾ ਨਹੀਂ ਸੀ, ਬਲਕਿ ਰੋ ਰਹੀ ਸੀ ਕਿ ਜਿਹੜਾ ਲੋਕਤੰਤਰ ਦਾ ਮੰਦਰ ਹੈਗਾ ਉਹਨੂੰ ਵੀ ਭ੍ਰਿਸ਼ਟਾਚਾਰੀਆਂ ਨੇ ਬਖਸ਼ਿਆ ਨਹੀਂ।